ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੀ ਕੁਰਬਾਨੀ ਬੇਮਿਸਾਲ ਆ। ਦੁਨੀਆ ਦੇ ਤਖਤੇ ਦੇ ਉੱਤੇ ਕੋਈ ਵੀ ਇੱਦਾਂ ਦਾ ਇਨਸਾਨ ਨਹੀਂ ਹੋਇਆ ਜਿਹਦਾ ਦੋ ਵਾਰ ਨਾਮ ਰੱਖਿਆ ਗਿਆ ਹੋਵੇ ਤੇ ਦੋਵੇਂ ਵਾਰ ਗੁਰੂ ਨੇ ਰੱਖਿਆ ਹੋਵੇ। ਇੱਕੋ ਇੱਕ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ। ਪਹਿਲਾ ਨਾਮ ਭਾਈ ਜੈਤਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿੱਤਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਸਦਾਨੰਦ ਦੇ ਘਰ ਪੁੱਤਰ ਹੋਇਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਭਾਈ ਸਦਾਨੰਦ ਦਾ ਆਪ ਰਿਸ਼ਤਾ ਕਰਵਾਇਆ। ਕਿੰਨੀ ਨਿਕਟਵਰਤੀ, ਗੁਰੂ ਦੇ ਨੇੜੇ ਕਿੰਨੇ ਹੋਣਗੇ, ਗੁਰੂ ਦੇ ਨਾਲ ਹਰ ਪਲ ਰਹਿਣ ਵਾਲੇ ਗੁਰਮੁਖ ਪਿਆਰੇ ਅਜਿਹੇ ਇਤਿਹਾਸ ਵਿੱਚ ਬੜੇ ਘੱਟ ਮਿਲਦੇ ਨੇ। ਭਗੌੜਿਆਂ ਦਾ ਜ਼ਿਕਰ ਤਾਂ ਬਹੁਤ ਮਿਲ ਜਾਂਦਾ ਹੈ, ਪਰ ਗੁਰੂ ਦੇ ਨਾਲ ਨਿਭਣ ਵਾਲੇ ਗੁਰਮੁਖ ਪਿਆਰੇ ਜਿਨ੍ਹਾਂ ਨੂੰ ਆਪਾਂ ਯਾਦ ਕਰਦੇ ਹਾਂ, ਮੈਂ ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਵਾਚਦਾ। ਹਰੇਕ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ ਬਾਬਾ ਜੀਵਨ ਸਿੰਘ ਦੇ ਨਾਂ ਤੇ। ਗੁਰਦੁਆਰੇ ਦੋ ਹੀ ਹੋਣ, ਤਿੰਨ ਹੋਣ, ਚਾਰ ਹੋਣ, ਪਰ ਨਾਂ ਬਦਲੇ ਜਾਂਦੇ ਨੇ, ਨਾਂ ਬਦਲ ਜਾਂਦੇ ਨੇ ਗੁਰਦੁਆਰਾ ਸਾਹਿਬਾਂ ਦੇ। ਪਰ ਇੱਕ ਦਰ ਸਥਾਨ ਇੱਦਾਂ ਦਾ ਜਿਹਦਾ ਨਾਮ, ਜਿਹੜਾ ਇਸ ਪਿੰਡ ਵੀ ਗੁਰੂ ਘਰ ਦਾ ਨਾਮ ਆ ਬਾਬਾ ਜੀਵਨ ਸਿੰਘ ਦੇ ਨਾਂ ਤੇ, ਦੂਸਰੇ ਪਿੰਡ ਵੀ ਹੋਵੇਗਾ, ਤੀਜੇ ਵੀ ਹੋਵੇਗਾ, ਚੌਥੇ ਵੀ ਹੋਵੇਗਾ। ਜਿਹੜੇ ਜਿਹੜੇ ਪਿੰਡ ਚੱਲ ਜਾਓਗੇ, ਇੱਕ ਗੁਰੂ ਘਰ ਦਾ ਨਾਮ ਜਿਹੜਾ ਕਦੇ ਨਹੀਂ ਬਦਲਦਾ। ਪਰ ਇਹ ਕੁਰਬਾਨੀ ਚੜ੍ਹਦੀ ਕਲਾ ਗੁਰੂ ਦੇ ਕੋਲੋਂ ਲੈ ਕੇ ਭਾਈ ਜੈਤੇ ਦਾ ਪਹਿਲਾ ਨਾਮ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰੱਖਿਆ ਤੇ ਦੂਸਰਾ ਨਾਮ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਰੱਖਿਆ ਹੈ। ਹੁਣ ਦੋ ਨਾਂ ਗੁਰੂ ਦੇ ਕੋਲੋਂ ਬਖਸ਼ਿਸ਼ ਹੋਏ ਹੋਣ ਤੇ ਚੜ੍ਹਦੀ ਕਲਾ ਤੇ ਜੀਵਨ ਵਿੱਚੋਂ ਆਪੇ ਆਵੇਗੀ। ਖਿਆਲ ਦੇ ਵਿੱਚ ਰੱਖਿਓ, ਜਿਨ੍ਹਾਂ ਨੇ ਆਪਣਾ ਆਪ ਰੰਗਿਆ, ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਦੇ ਦਵਾਰੇ ਦੇ ਉੱਤੇ ਆ ਕੇ ਝੁਕਾ ਦਿੱਤਾ, ਜਿਨ੍ਹਾਂ ਨੇ ਇਹ ਗੱਲ ਗੁਰੂ ਦੇ ਚਰਨਾਂ ਵਿੱਚ ਆ ਕੇ ਮੰਨੀ ਕਿ ਗੁਰੂ ਕਿਰਪਾ ਕਰਦਾ, ਹੁਕਮ ਮੰਨਿਆ ਹੋਵੇ ਪ੍ਰਵਾਨ। ਇੱਥੇ ਹੁਕਮ ਮੰਨਣ ਵਾਲਾ ਪ੍ਰਵਾਨ ਹੁੰਦਾ ਜੇ, ਨਾ ਹੁਕਮ ਮੰਨਣ ਵਾਲੇ ਕਦੇ ਪ੍ਰਵਾਨ ਨਹੀਂ ਹੁੰਦੇ। ਘਰ ਦੇ ਵਿੱਚ ਦੋ ਪੁੱਤਰ ਹੀ ਹੋਣ, ਇੱਕ ਪੁੱਤਰ ਮਾਤਾ ਪਿਤਾ ਦੇ ਆਖੇ ਲੱਗਦਾ ਹੋਵੇ ਤੇ ਦੂਸਰਾ ਲੱਗੇ ਹੀ ਨਾ, ਆਖੇ ਲੱਗਣ ਵਾਲਾ ਪੁੱਤਰ ਮਾਤਾ ਪਿਤਾ ਦੇ ਨੇੜੇ ਹੋਵੇਗਾ। ਜਿਹੜਾ ਪੁੱਤਰ ਮਾਤਾ ਪਿਤਾ ਦੇ ਆਖੇ ਨਹੀਂ ਲੱਗਦਾ, ਉਹ ਮਾਤਾ ਪਿਤਾ ਤੋਂ ਦੂਰ ਹੋਵੇਗਾ, ਕਿਉਂਕਿ ਇੱਥੇ ਹੁਕਮ ਮੰਨਣ ਵਾਲਾ ਪ੍ਰਵਾਨ ਹੁੰਦਾ ਹੈ। ਜਿਹੜਾ ਗੁਰੂ ਦਾ ਪਿਆਰਾ, ਗੁਰੂ ਦਾ ਸਿੱਖ ਗੁਰੂ ਦਾ ਹੁਕਮ ਮੰਨ ਲਵੇ, ਉਹ ਗੁਰੂ ਨੂੰ ਪ੍ਰਵਾਨ ਹੋਵੇਗਾ। ਤੇ ਜਿਹੜਾ ਹੁਕਮ ਤੋਂ ਬਾਗੀ ਹੈ ਤੇ ਗੁਰੂ ਕਹਿੰਦਾ ਭੱਜਾ ਫਿਰ, ਕਿੱਥੋਂ ਤੱਕ ਭੱਜ ਲਵੇਗਾ? ਅਖੀਰ ਦੁਬਾਰਾ ਇਹੀ ਆ ਜਿੱਥੇ ਆ ਕੇ ਢਹਿ ਕੇ ਚਰਨਾਂ ਦੇ ਵਿੱਚ ਪੈ ਜਾਣਾ ਏ। ਹੋਰ ਕਿਤੇ ਵੀ ਕੋਈ ਇਦਾਂ ਦਾ ਆਸਰਾ ਦੁਨੀਆ ਦੇ ਤਖਤੇ ਤੇ ਨਹੀਂ ਜੇ ਮਿਲੇਗਾ। ਤੁਹਾਨੂੰ ਕਿਤੇ ਵੀ ਐਵੇਂ ਦਾ ਗੁਰੂ ਨਹੀਂ ਮਿਲੇਗਾ ਜਿਹੜਾ ਗੁਰੂ ਆਪਣੇ ਸਿੱਖਾਂ ਦੇ ਉੱਤੋਂ ਆਪਣੇ ਪੁੱਤ ਨਿਛਾਵਰ ਕਰ ਦਿੰਦਾ ਹੋਵੇ, ਆਪਣਾ ਪਰਿਵਾਰ ਕੁਰਬਾਨ ਕਰ ਦਿੰਦਾ ਹੋਵੇ। ਦੁਨੀਆ ਦੇ ਇਤਿਹਾਸ ਦੇ ਵਿੱਚ ਇਦਾਂ ਦਾ ਗੁਰੂ ਤੁਹਾਨੂੰ ਕਿਤੇ ਨਹੀਂ ਮਿਲੇਗਾ। ਗੁਰੂ ਬਥੇਰੇ ਹੋਣਗੇ, ਕੱਚੇ ਪਿੱਲੇ ਗੁਰੂ ਬੜੇ ਤੁਰੇ ਫਿਰਦੇ ਨੇ, ਬਹੁਤ ਹੋਣਗੇ, ਪਰ ਜਿਨ੍ਹਾਂ ਰੁਲਦਿਆਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਰਦਾਰੀਆਂ ਦਿੱਤੀਆਂ, ਉਹਨਾਂ ਦੇ ਲਈ ਆਪਣੇ ਪੁੱਤਰ ਕੁਰਬਾਨ ਵੀ ਕਰ ਦਿੱਤੇ। ਦੁਨੀਆ ਦੇ ਲੋਕ ਜ਼ਮੀਨ, ਜਾਇਦਾਦ, ਧਨ, ਦੌਲਤ ਦਾਨ ਕਰਦੇ ਹੋਣਗੇ ਤੇ ਆਪਣੇ ਆਪ ਨੂੰ ਬਹੁਤ ਵੱਡਾ, ਉੱਚਾ, ਮਹਾਨ ਸਮਝਦੇ ਹੋਣਗੇ, ਪਰ ਕਲਗੀਧਰ ਪ੍ਰੀਤਮ ਪਿਆਰਾ ਪੁੱਤਰਾਂ ਦਾ ਦਾਨੀ ਜੇ। ਹਰ ਤਰ੍ਹਾਂ ਦਾ ਦਾਨ ਮਨੁੱਖ ਕਰ ਸਕਦਾ ਏ, ਪਰ ਕਦੇ ਆਪਣੇ ਬੱਚਿਆਂ ਨੂੰ ਕੁਰਬਾਨੀ ਵਾਲਾ ਦਾਨ ਨਹੀਂ ਜੀ ਦੇ ਸਕਦਾ। ਇਹ ਇੱਕੋ ਇੱਕ ਗੁਰੂ ਦੇ ਹਿੱਸੇ ਆਇਆ ਏ, ਕਲਗੀਧਰ ਪਾਤਸ਼ਾਹ ਦੇ, ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਵੀ ਕੁਰਬਾਨ ਕਰ ਦਿੱਤਾ ਇਸ ਦੁਨੀਆ ਦੇ ਤਖਤੇ ਦੇ ਉੱਤੇ ਵਸਣ ਵਾਲਿਆਂ ਦੇ ਲਈ, ਜਿਨ੍ਹਾਂ ਨੂੰ ਲੋਕ ਚੰਗਾ ਨਹੀਂ ਸੀ ਗਿਣਦੇ। ਗੁਰੂ ਨੇ ਕਿਰਪਾ ਕਰਕੇ ਇੰਨੀ ਦ੍ਰਿੜਤਾ, ਬਹਾਦਰੀ, ਵਿਸ਼ਵਾਸ ਉਹ ਗੁਰੂ ਦੇ ਦੁਆਰੇ ਤੋਂ ਹੀ ਮਿਲਦਾ ਹੈ। ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਕਹਿੰਦੇ ਜਿਹੜੇ ਗੁਰੂ ਦਾ ਹੁਕਮ ਮੰਨਦੇ ਨੇ। ਅੱਜ ਦੇ ਜੋ ਪਾਵਨ ਬਚਨ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 721 ਔਰ 22 ਉੱਪਰ ਸੁਭਾਇਮਾਨ ਨੇ। ਤਿਲੰਗ ਰਾਗ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਪਾਵਨ ਬਚਨ ਹੈ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਆਪ ਸਰਬੱਤ ਸੰਗਤ ਨੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਮਨਾਇਆ ਹੈ। ਅੰਮ੍ਰਿਤ ਵੇਲੇ ਪ੍ਰਭਾਤ ਫੇਰੀਆਂ, ਨਗਰ kirtan, ਇਹ ਗੁਰੂ ਦੇ ਸਿੱਖਾਂ ਦੇ ਲੇਖੇ ਆਇਆ ਹੈ। ਜਿਸ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਦੁਨੀਆ ਦੇ ਵਹਿਮੀ, ਭਰਮੀ, ਪਖੰਡੀ, ਅੰਨ੍ਹੇ ਆਗੂਆਂ ਨੂੰ ਗਿਆਨ ਬਖਸ਼ਿਸ਼ ਕਰਕੇ ਉਹਨਾਂ ਦੀ ਸੁਰਤੀ ਨੂੰ ਕਾਇਮ ਕੀਤਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਦਾਂ ਦੇ ਜੀਵਨ ਕਾਲ ਦੇ ਵਿੱਚ ਬਹੁਤ ਵੱਡੇ ਕਾਰਜ ਕੀਤੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਰਹਾਉ ਵਾਲੀਆਂ ਪੰਕਤੀਆਂ ਦੇ ਅੰਦਰ ਕਿਰਪਾ ਕਰਦੇ ਨੇ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ। ਜਦੋਂ ਕਦੀ ਕਿਸੇ ਦੇ ਉੱਤੋਂ ਕੁਰਬਾਨ ਹੋਣ ਨੂੰ ਦਿਲ ਕਰੇ, ਜਦੋਂ ਕੋਈ ਇੰਨਾ ਕੁ ਮਨੁੱਖ ਚੰਗਾ ਹੋਵੇ, ਕੋਈ ਸਾਡੀ ਬਾਂਹ ਫੜਦਾ ਹੋਵੇ, ਤੇ ਸੁਭਾਵਕ ਆਪਾਂ ਕਹਿ ਦਿੰਦੇ ਹਾਂ ਕਿ ਤੇਰੇ ਵਰਗਾ ਕੋਈ ਨਹੀਂ ਹੈ। ਦਿਲ ਕਰਦਾ ਏ ਆਪਣੀ ਜਾਨ ਵੀ ਤੇਰੇ ਤੋਂ ਕੁਰਬਾਨ ਕਰ ਦਿਆਂ, ਆਪਣਾ ਆਪ ਵੀ ਨਿਛਾਵਰ ਕਰ ਦਿਆਂ, ਇਹ ਕੁਰਬਾਨਤਾ ਜਿਹੜੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਹਉ ਕੁਰਬਾਨੈ ਜਾਉ ਤਿਨਾ ਕੈ, ਉਹਨਾਂ ਮਨੁੱਖਾਂ ਤੋਂ ਕੁਰਬਾਨ ਹਾਂ। ਲੈਣ ਜੋ ਤੇਰਾ ਨਾਮ, ਜਿਹੜਾ ਤੇਰਾ ਨਾਮ ਲੈਂਦੇ ਨੇ, ਜਿਹੜਾ ਤੇਰਾ ਨਾਮ ਜਪਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬਾਣੀ ਸਾਡੇ ਲਈ ਨਾਮ ਆ। ਜਿਹੜੇ ਗੁਰੂ ਦੇ ਗੁਰਮੁਖ ਪਿਆਰੇ ਬਾਣੀ ਦਾ ਓਟ ਆਸਰਾ ਤੱਕ ਕੇ ਪਰਮਾਤਮਾ ਦਾ ਨਾਮ ਜਪਦੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਕਿਉਂਕਿ ਉਹ ਪਰਮਾਤਮਾ ਦਾ ਨਾਮ ਜਪਦੇ ਨੇ। ਸੰਸਾਰ ਨੂੰ, ਸੰਸਾਰ ਦੇ ਵਿੱਚੋਂ ਬੁਰਿਆਈਆਂ ਨੂੰ ਛੱਡਦੇ ਨੇ, ਚੰਗਿਆਈਆਂ ਨੂੰ ਹਾਸਲ ਕਰਦੇ ਨੇ, ਤੇਰੇ ਮਾਰਗ ਤੇ ਤੁਰਦੇ ਨੇ, ਹੁਕਮ ਦੇ ਵਿੱਚ ਰਹਿੰਦੇ ਨੇ। ਆਰੰਭਲੇ ਬੋਲ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਤਿਲੰਗ ਮਹੱਲਾ ਪਹਿਲਾ। ਤਿਲੰਗ ਰਾਗ ਹੈ, ਮਹੱਲਾ ਦਾ ਅਰਥ ਸਰੀਰ ਹੁੰਦਾ ਹੈ। ਪਹਿਲਾ ਸਰੀਰ ਗੁਰੂ ਨਾਨਕ ਪਾਤਸ਼ਾਹ ਜੀ। ਘਰ ਤੀਜਾ ਤਾਲ ਦੇ ਨਾਲ ਸੰਬੰਧ ਆ। ਇੱਕ ਓੰਕਾਰ, ਪਰਮਾਤਮਾ ਇੱਕ ਹੈ, ਉਹਦੇ ਵਰਗਾ ਹੋਰ ਕੋਈ ਨਹੀਂ ਹੈ। ਉਹ ਨਿਰਭਉ ਆ, ਨਿਰਵੈਰ ਆ, ਉਹਦਾ ਆਪਣੇ ਆਪ ਤੋਂ ਪ੍ਰਕਾਸ਼ ਆ, ਉਹਨੂੰ ਕਿਸੇ ਨੇ ਜਨਮ ਨਹੀਂ ਦਿੱਤਾ, ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ। ਅਜਿਹਾ ਪਰਮਾਤਮਾ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਬਗਦਾਦ ਦੀ ਸਾਖੀ ਘਟਨਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਕਾਲ ਦੀ ਹੈ, ਜਿੱਥੇ ਪੀਰ ਦਸਤਗੀਰ ਗੁਰੂ ਨਾਨਕ ਸਾਹਿਬ ਜੀ ਨੂੰ ਮਿਲਦਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਬਗਦਾਦ ਦੇ ਬਾਹਰ ਜਾ ਕੇ ਰਬਾਬ ਛੇੜਦੇ ਨੇ, ਪਾਵਨ ਬਾਣੀ ਦੇ ਬਚਨਾਂ ਨੂੰ ਗਾਉਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਫੇਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਦੋ ਹੀ ਜਾਣੇ ਨੇ, ਇੱਕ ਬਾਬਾ ਰੱਬ ਰੂਪ ਆਪ ਆ ਤੇ ਨਾਲ ਮਿੱਤਰ ਮਰਦਾਨਾ ਹੈ। ਕਈ ਵਾਰ ਨਾ ਇੱਦਾਂ ਆ ਜਾਂਦਾ ਹੈ ਮਨ ਦੇ ਵਿੱਚ ਕਿ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕੀਤਾ ਜਾਂਦਾ ਹੈ, ਭਾਈ ਮਰਦਾਨੇ ਨੂੰ ਯਾਦ ਨਹੀਂ ਕੀਤਾ ਜਾਂਦਾ। ਪਰ ਮੈਂ ਕਹਿੰਦਾ ਭਾਈ ਮਰਦਾਨੇ ਤੋਂ ਬਿਨਾਂ ਨਾਨਕ ਕੁਝ ਨਹੀਂ ਸੀ। ਜਿੱਥੇ ਜਿੱਥੇ ਨਾਨਕ ਗਿਆ ਏ ਉੱਥੇ ਭਾਈ ਮਰਦਾਨਾ ਨਾਲ ਆ। ਜਿਹੜੀਆਂ ਔਕੜਾਂ ਦਾ ਸਾਹਮਣਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀਤਾ, ਭਾਈ ਮਰਦਾਨੇ ਨੇ ਵੀ ਨਾਲ ਹੀ ਕੀਤਾ ਹੈ। ਕਿੰਨੇ ਦਿਲ ਦੀਆਂ ਤਾਰਾਂ ਅੰਦਰ ਜੁੜੀਆਂ ਹੋਣਗੀਆਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਇੰਨਾ ਹੀ ਕਹਿੰਦੇ ਨੇ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ ਤੇ ਭਾਈ ਮਰਦਾਨਾ ਪੁੱਛਦਾ ਹੀ ਨਹੀਂ ਆ, ਗੁਰੂ ਜੀ ਕਿਹੜੇ ਤਾਲ 'ਚ, ਕਿਹੜੇ ਰਾਗ 'ਚ, ਨਾ, ਇੱਕ ਪਲ ਦੇ ਵਿੱਚ ਰਬਾਬ ਦੀ ਧੁਨ ਛਿੜ ਜਾਂਦੀ ਹੈ। ਅੰਦਰ ਦੀਆਂ ਤਾਰਾਂ ਉਹਨਾਂ ਦੀਆਂ ਦਿਲ ਦੀਆਂ ਕਿੰਨੀਆਂ ਜੁੜੀਆਂ ਹੋਣਗੀਆਂ, ਕਿੰਨੇ ਕਨੈਕਸ਼ਨ ਨੇੜੇ ਦੇ ਹੋਣਗੇ ਇੱਕ ਦੂਜੇ ਨੂੰ ਨੇੜਿਓਂ। ਜਿੱਥੇ ਸਰੀਰ ਕਰਕੇ ਨੇੜੇ ਨੇ, ਉੱਥੇ ਦਿਲ ਕਰਕੇ ਵੀ ਨੇੜੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨੇ ਦੀ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਚੁੱਕੀ, ਹਰ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾਈ ਹੈ। ਭਾਵੇਂ ਉਹ ਭਾਈ ਮਰਦਾਨੇ ਦੇ ਬੱਚਿਆਂ ਦਾ ਵਿਆਹ ਹੋਵੇ, ਪਰਿਵਾਰ ਦੀ ਗੱਲ ਹੋਵੇ, ਗੁਰੂ ਨਾਨਕ ਪਾਤਸ਼ਾਹ ਜੀ ਨਾਲ ਹਰ ਵਕਤ ਖੜ੍ਹਦੇ ਨੇ। ਇੱਥੇ ਕਿਸੇ ਦਾ ਕੋਈ ਮਿੱਤਰ ਪਿਆਰਾ, ਰਿਸ਼ਤੇਦਾਰ ਥੋੜ੍ਹਾ ਜਿਹਾ ਤਗੜਾ ਹੋ ਜੇ ਤੇ ਮਾੜਿਆਂ ਵੱਲ ਵੇਂਹਦਾ ਹੀ ਨਹੀਂ। ਮਾੜਾ ਕਿਤੇ ਵੈਸੇ ਹੀ ਮਿਲਣ ਚੱਲ ਜੇ ਨਾ, ਤਾਂ ਪਹਿਲਾਂ ਹੀ ਮੱਥੇ ਦੇ ਵੱਟ ਪਾਏ ਹੁੰਦੇ ਆ ਵੀ ਇਹ ਕਿੱਧਰ ਆ ਗਿਆ, ਮੰਗ ਹੀ ਨਾ ਲਵੇ ਕੁਝ। ਪਹਿਲਾਂ ਹੀ ਮੁੱਖ ਤੋਂ ਗੱਲਾਂ ਚੱਲ ਪੈਂਦੀਆਂ ਨੇ। ਥੋੜ੍ਹੇ ਜਿਹੇ ਚਾਰ ਚਾਰ ਪੈਸਿਆਂ ਕਰਕੇ ਬੰਦਾ ਆਪਣੇ ਆਪ ਨੂੰ ਅਮੀਰ ਗਿਣਦਾ ਹੈ। ਪੈਸੇ ਦੀ ਅਮੀਰੀ ਬੜੀ ਘੱਟ ਆ, ਬੰਦਾ ਦਿਲ ਤੋਂ ਅਮੀਰ ਹੋਣਾ ਚਾਹੀਦਾ ਹੈ। ਕਿਸੇ ਨੂੰ ਵੇਖ ਕੇ ਖਿੜੇ ਮੱਥੇ ਮਿਲ ਲੈਣਾ, ਕਿਸੇ ਨੂੰ ਵੇਖ ਕੇ ਖਿੜੇ ਮੱਥੇ ਮਿਲ ਪੈਣਾ, ਇਹ ਸਭ ਤੋਂ ਵੱਡੀ ਅਮੀਰੀ ਹੈ। ਪਰ ਕਿਸੇ ਨੂੰ ਵੇਖ ਕੇ ਮੱਥੇ ਵੱਟ ਪਾ ਲੈਣਾ, ਇਹਦੇ ਵਰਗਾ ਤੇ ਕੋਈ ਗਰੀਬ ਹੀ ਨਹੀਂ ਹੋ ਸਕਦਾ। ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ। ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ। ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ। ਇਹ ਤਨ, ਇਹਦੇ ਉੱਤੇ ਮਾਇਆ ਦੀ ਪਾਹ ਚੜ੍ਹੀ ਆ। ਆਪਾਂ ਪਹਿਲਾਂ ਗੱਲ ਕੀਤੀ ਮਾਇਆ, ਮਾਇਆ ਬੰਦੇ ਕੋਲ ਆ ਜਾਵੇ ਤੇ ਉਹਦੇ ਜ਼ਮੀਨ ਤੋਂ ਪੈਰ ਉੱਚੇ ਉੱਠ ਪੈਂਦੇ ਨੇ, ਥੱਲੇ ਲਾਉਂਦਾ ਹੀ ਨਹੀਂ ਆ। ਪਰ ਜਦੋਂ ਥੱਲੇ ਆ ਕੇ ਡਿੱਗਦਾ ਹੈ ਨਾ, ਪਤਾ ਫੇਰ ਲੱਗਦਾ। ਪੀਰ ਦਸਤਗੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਘੇਰਾ ਪਾ ਕੇ ਬੈਠ ਜਾਂਦੇ ਨੇ, ਕਿਉਂਕਿ ਗੁਰੂ ਨੇ ਰਬਾਬ ਛੇੜੀ ਅੰਮ੍ਰਿਤ ਵੇਲੇ, ਬਾਣੀ ਦਾ ਹੋਕਾ ਦਿੱਤਾ। ਇਸਲਾਮ ਦੇ ਵਿੱਚ ਸੰਗੀਤ ਨੂੰ ਕੋਈ ਜਗ੍ਹਾ ਨਹੀਂ ਹੈ, ਹਰਾਮ ਮੰਨਿਆ ਗਿਆ ਹੈ। ਹੁਣ ਸਾਰਾ ਬਗਦਾਦ ਇਕੱਠਾ ਹੋਇਆ, ਹੱਥਾਂ ਦੇ ਵਿੱਚ ਰੋੜੇ ਫੜੀ ਫਿਰਦੇ ਨੇ ਕਿ ਇਹ ਕਿਹੜਾ ਬੰਦਾ ਜਿਹਨੇ ਇਸਲਾਮ ਦੀ ਤੋਹੀਨ ਕੀਤੀ ਹੈ। ਸਾਰੇ ਲੋਕ ਇਕੱਠੇ ਹੁੰਦੇ ਨੇ, ਪੀਰ ਦਸਤਗੀਰ ਵੀ ਆਉਂਦਾ ਹੈ, ਗੁਰੂ ਸਾਹਿਬ ਜੀ ਵੱਲ ਤੱਕਦਾ ਹੈ, ਆ ਕੇ ਕਹਿੰਦਾ, ਤੁਹਾਨੂੰ ਪਤਾ ਨਹੀਂ ਕਿ ਇੱਥੇ ਸੰਗੀਤ ਨਹੀਂ ਗਾਇਆ ਜਾ ਸਕਦਾ? ਤੁਸੀਂ ਇਸਲਾਮ ਦੀ ਤੋਹੀਨ ਕੀਤੀ ਹੈ, ਤੁਸੀਂ ਉਹਦੀ ਉਲੰਘਣਾ ਕੀਤੀ ਹੈ, ਤੁਹਾਨੂੰ ਇਹਦੀ ਸਜ਼ਾ ਮਿਲੇਗੀ। ਗੁਰੂ ਸਾਹਿਬ ਜੀ ਕਹਿੰਦੇ, ਰੱਬ ਦੀ ਯਾਦ ਵਿੱਚ ਜੁੜਨਾ, ਉਹਦੀ ਯਾਦ ਵਿੱਚ ਜੁੜ ਕੇ ਗੀਤ ਗਾਉਣੇ, ਇਹ ਕਿਵੇਂ ਦੀ ਤੋਹੀਨ ਹੋ ਗਈ?
ਇਹ ਤਾਂ ਕੋਈ ਤੋਹੀਨ ਨਹੀਂ ਨਾ। ਲੈਕਚਰ ਤਾਂ ਜਿੰਨੀ ਮਰਜ਼ੀ ਬੰਦਾ ਗਾ ਲਵੇ, ਉਹਨੂੰ ਬੁਰਾ ਨਹੀਂ ਮੰਨਦਾ। ਤੇ ਗੁਰਬਾਣੀ ਦਾ ਸ਼ਬਦ ਚੱਲ ਰਿਹਾ ਹੋਵੇ ਤੇ ਕਹਿੰਦਾ ਆਵਾਜ਼ ਥੋੜ੍ਹੀ ਜਿਹੀ ਘਟਾ ਦਿਓ। ਗੱਡੀ ਦੇ ਵਿੱਚ ਜਾਂਦਾ ਫੁੱਲ ਕਰਦਾ ਵਾ ਕਿ ਲੰਬਾ ਸਫ਼ਰ ਆ, ਤੁਰੇ ਜਾਵਾਂਗੇ, ਤੁਰੇ ਜਾਵਾਂਗੇ। ਪਰ ਉਹੀ ਘਰ ਦੇ ਵਿੱਚ ਬਾਣੀ ਦਾ ਸ਼ਬਦ ਚੱਲੇ, ਕਹਿੰਦਾ ਥੋੜ੍ਹੀ ਜਿਹੀ ਆਵਾਜ਼ ਘੱਟ ਕਰ ਲਓ, ਫੋਨ ਆਉਣ ਡਿਆ। ਪਰ ਗੀਤ ਸੁਣਦਾ ਹੈ ਗੰਧਲੇ ਗੰਦੇ, ਤੇ ਕੋਈ ਆਵਾਜ਼ ਨਹੀਂ ਘੱਟ, ਉੱਚੀ ਉੱਚੀ ਆਵਾਜ਼ ਲਾ ਕੇ ਬੱਚੇ ਦਾ ਵਿਆਹ ਹੋਵੇ, ਸਾਰੇ ਪਿੰਡ ਨੂੰ ਗੱਦੀ ਗੇੜੇ ਪਾਇਆ ਵਾ। ਖੁਸ਼ੀ ਆ, ਉਹਦਾ ਮਨਾਉਣ ਦਾ ਢੰਗ ਵੀ ਹੋ ਸਕਦਾ ਏ, ਪਰ ਇੰਨੀਆਂ ਉੱਚੀਆਂ ਆਵਾਜ਼ਾਂ, ਗੰਧਲੇ ਗੀਤ। ਉਹ ਕਹਿੰਦੇ ਨਹੀਂ, ਸਾਡੀ ਇਸਲਾਮ ਦੇ ਵਿੱਚ ਸੰਗੀਤ ਹਰਾਮ ਆ। ਗੁਰੂ ਸਾਹਿਬ ਜੀ ਕਹਿੰਦੇ ਕਿ ਜਿੱਥੇ ਰੱਬ ਦੀ ਗੱਲ ਹੋਵੇ, ਪਰਮਾਤਮਾ ਦੀ ਉਸਤਤ ਹੋਵੇ, ਉੱਥੇ ਸੰਗੀਤ ਹਰਾਮ ਨਹੀਂ ਹੁੰਦਾ, ਉੱਥੇ ਆਨੰਦ ਲਿਆ ਜਾਂਦਾ ਹੈ। ਪੀਰ ਦਸਤਗੀਰ ਨੂੰ ਲੱਗਿਆ ਥੋੜ੍ਹਾ ਜਿਹਾ ਇਹ ਵਿਚਾਰਵਾਨ ਵਾਲਾ ਬੰਦਾ ਹੈ, ਇਹ ਕੋਈ ਆਮ ਨਹੀਂ ਹੈ। ਪੀਰ ਦਸਤਗੀਰ ਕਹਿੰਦਾ ਤੁਸੀਂ ਬੋਲਿਆ ਕੀ ਹੈ? ਤੁਸੀਂ ਪਹਿਲੀ ਗੱਲ ਕੀਤੀ ਆ ਇੱਕ ਓੰਕਾਰ ਦੀ, ਫਿਰ ਤੁਸੀਂ ਗਾ ਦਿੱਤਾ ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ। ਕਹਿਣ ਲੱਗੇ ਸਾਡੀ ਇਸਲਾਮ ਦੇ ਵਿੱਚ ਸੱਤ ਪਤਾਲ ਗਿਣੇ ਗਏ ਨੇ, ਇਹ ਸੱਤ ਆਸਮਾਨ ਆ, ਤੇ ਤੁਸੀਂ ਕਹਿੰਦੇ ਲੱਖਾਂ ਹੀ ਜੇ। ਗੁਰੂ ਸਾਹਿਬ ਜੀ ਤੁਹਾਡੇ ਸੱਤ ਕਿੰਨੇ ਕਹੇ? ਕਹਿੰਦੇ ਸਾਡੇ ਹਜ਼ਰਤ ਮੁਹੰਮਦ ਸਾਹਿਬ ਨੇ। ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਕੀ ਮਾੜਾ ਕਿਹਾ, ਗਲਤ ਥੋੜ੍ਹੀ ਕਿਹਾ ਵਾ, ਉਹਨਾਂ ਨੇ ਸੱਤ ਕਹੇ ਆ ਤੇ ਵਧੀਆ ਏ, ਮੈਂ ਲੱਖਾਂ ਕਹੇ ਨੇ। ਉਹ ਕਹਿੰਦੇ ਪਰ ਤੁਸੀਂ ਸਾਡੇ ਪੈਗੰਬਰ ਦੇ ਬਚਨਾਂ ਦੀ ਤੋਹੀਨਤਾ ਕੀਤੀ। ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਹਜ਼ਰਤ ਮੁਹੰਮਦ ਸਾਹਿਬ ਨੂੰ ਸੱਤ ਨਜ਼ਰ ਪਏ, ਉਹਨਾਂ ਸੱਤ ਬਿਆਨ ਕਰ ਦਿੱਤੇ, ਮੈਨੂੰ ਲੱਖਾਂ ਨਜ਼ਰ ਪਏ, ਮੈਂ ਲੱਖਾਂ ਬਿਆਨ ਕਰ ਦਿੱਤੇ। ਹੁਣ ਇਦਾਂ ਹੀ ਆ ਨਾ, ਜਿਵੇਂ ਜਿਵੇਂ ਜਿੱਦਾਂ ਦਾ ਬਿਆਨ ਕਰਾਂਗੇ ਉਦਾਂ ਦਾ ਹੀ ਆ। ਜਿਵੇਂ ਜਿਵੇਂ ਦਾ ਕਿਸੇ ਨੇ ਗੁਰੂ ਘਰ ਆ ਕੇ ਤੱਕਿਆ, ਉਹਨੇ ਉਦਾਂ ਦਾ ਹੀ ਬਿਆਨ ਕਰਨਾ ਹੈ। ਕਿਸੇ ਨੇ ਕਹੀ ਜਾਣਾ ਲੜੀਆਂ ਬਹੁਤ ਸੋਹਣੀਆਂ ਲੱਗੀਆਂ, ਉਹਨੇ ਲੜੀਆਂ ਹੀ ਵੇਖੀਆਂ। ਕਿਸੇ ਨੇ ਕਹਿਣਾ ਗੁਰੂ ਤੇ ਰੁਮਾਲਾ ਬਹੁਤ ਸੋਹਣਾ ਜੱਚ ਰਿਹਾ ਸੀ, ਉਹਨੇ ਰੁਮਾਲਾ ਤੱਕਿਆ ਹੈ। ਕਿਸੇ ਨੇ ਕਹਿਣਾ ਕਿ ਗੁਰੂ ਘਰ ਦੀ ਵਿਛਾਈ ਬੜੀ ਸੋਹਣੀ ਸੀ। ਹਰੇਕ ਨੇ ਜੋ ਜੋ ਤੱਕਿਆ ਉਹੀ ਬਿਆਨ ਕਰਨਾ ਵਾ। ਕਿਸੇ ਨੇ ਗ੍ਰੰਥੀ ਸਿੰਘ ਦੀ ਗੋਲਕ ਵੇਖੀ ਜਾਣੀ ਵੀ ਅੱਜ ਉੱਥੇ ਮੱਥਾ ਟਿਕਾਈ ਬੜੀ ਹੋ ਗਈ ਬਾਬੇ ਨੂੰ। ਹੁਣ ਜੋ ਵੇਖੋਗੇ ਉਹੀ ਬਿਆਨ ਕਰੋਗੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਪੀਰ ਹਜ਼ਰਤ ਮੁਹੰਮਦ ਸਾਹਿਬ ਨੂੰ ਸੱਤ ਆਕਾਸ਼ ਨਜ਼ਰ ਪਏ ਹੋਣਗੇ, ਉਹਨਾਂ ਨੇ ਸੱਤ ਬਿਆਨ ਕਰ ਦਿੱਤੇ, ਪਰ ਮੈਨੂੰ ਲੱਖਾਂ ਦਿਸੇ, ਮੈਂ ਲੱਖਾਂ ਬਿਆਨ ਕਰ ਦਿੱਤੇ। ਪੀਰ ਦਸਤਗੀਰ ਕਹਿੰਦਾ ਸਾਬਤ ਕਰ ਸਕਦੇ ਜੇ? ਗੁਰੂ ਸਾਹਿਬ ਜੀ ਕਹਿੰਦੇ ਕਰ ਸਕਦੇ ਆ। ਕਹਿੰਦਾ ਚਲੋ ਮੇਰੀ ਰਿਹਾਇਸ਼ ਤੇ। ਆਪਣੇ ਦਰਬਾਰ 'ਚ ਲੈ ਜਾਂਦਾ ਹੈ। ਲੋਕ ਰੋੜੇ ਹੱਥਾਂ 'ਚ ਆ ਵੀ ਇਹ ਛੱਡਣਾ ਨਹੀਂ ਆ ਅੱਜ ਜਿਹਨੇ ਇਦਾਂ ਬੋਲ ਬੋਲੇ ਨੇ। ਪੀਰ ਦਸਤਗੀਰ ਕਹਿੰਦਾ ਸਾਬਤ ਕਰਕੇ ਵਿਖਾਓ। ਗੁਰੂ ਸਾਹਿਬ ਜੀ ਕਹਿੰਦੇ ਮੈਨੂੰ ਉਹ ਬੰਦਾ ਦੇ ਜਿਹੜਾ ਤੇਰਾ ਬੜਾ ਵਿਸ਼ਵਾਸ ਪਾਤਰ ਹੋਵੇ।
ਪੀਰ ਦਸਤਗੀਰ ਕਹਿੰਦਾ, ਮੇਰਾ ਮੁੰਡਾ, ਆਪਣੇ ਲੜਕੇ ਨੂੰ ਅੱਗੇ ਕਰ ਦਿੰਦਾ ਗੁਰੂ ਨਾਨਕ ਸਾਹਿਬ ਜੀ ਦੇ। ਗੁਰੂ ਸਾਹਿਬ ਜੀ ਸੀਸ ਤੇ ਹੱਥ ਧਰਦੇ ਨੇ, ਉਹਦੀ ਮੱਤ ਦੀ ਸੁਰਤੀ ਜਿਹੜੀ ਇੰਨੀ ਉੱਚੀ ਆਕਾਸ਼ਾਂ ਦੇ ਵਿੱਚ ਲੈ ਜਾਂਦੇ ਨੇ, ਬ੍ਰਹਮੰਡਾਂ ਦੀ ਸੈਰ ਕਰਵਾ ਕੇ ਉਹਨੂੰ ਪਲਾਂ ਦੇ ਵਿੱਚ ਚਾਨਣ ਕਰਵਾ ਦਿੰਦੇ ਨੇ। ਹੁਣ ਪੀਰ ਦਸਤਗੀਰ ਨੂੰ ਉਹਦਾ ਮੁੰਡਾ ਕਹਿੰਦਾ ਕਿ ਨਹੀਂ ਪਿਤਾ ਜੀ, ਵਾਕਈ ਕੋਈ ਸੱਤ ਨਹੀਂ ਆ ਇੱਥੇ, ਪਤਾ ਨਹੀਂ ਕਿੰਨੇ ਕੁ ਆਕਾਸ਼ ਤੇ ਕਿੰਨੇ ਕੁ ਪਤਾਲ ਜੇ, ਉਹ ਤੇ ਗਿਣਤੀ ਨਹੀਂ ਕੀਤੀ ਜਾ ਸਕਦੀ। ਪੀਰ ਦਸਤਗੀਰ ਬੜਾ ਹੈਰਾਨ ਹੋਇਆ, ਕਹਿੰਦਾ ਲੱਗਦਾ ਤੁਸੀਂ ਪੁੱਜੇ ਹੋਏ ਜੇ, ਮੇਰੇ ਤਿੰਨ ਸ਼ੰਕੇ ਆ, ਮੇਰੇ ਤਿੰਨ ਸਵਾਲ ਆ, ਕੀ ਉਹਨਾਂ ਤਿੰਨਾਂ ਸਵਾਲਾਂ ਦਾ ਤੁਸੀਂ ਜਵਾਬ ਦੇ ਸਕਦੇ ਜੀ? ਗੁਰੂ ਸਾਹਿਬ ਜੀ ਕਹਿੰਦੇ ਕੋਈ ਨਹੀਂ, ਅਸੀਂ ਸ਼ੰਕੇ ਹੀ ਤਾਂ ਨਿਵਰਤ ਕਰਦੇ ਫਿਰਦੇ ਦੁਨੀਆ ਦੇ, ਇੰਨੀਆਂ ਵੱਡੀਆਂ ਪ੍ਰਚਾਰ ਫੇਰੀਆਂ ਕੀਤੀਆਂ, ਉਦਾਸੀਆਂ ਚਾਰ ਕੀਤੀਆਂ, ਸ਼ੰਕੇ ਹੀ ਤਾਂ ਨਿਵਰਤ ਕਰਨ ਦੇ ਲਈ ਤੁਰੇ ਫਿਰਦੇ ਆ। ਪੀਰ ਦਸਤਗੀਰ ਕਹਿੰਦਾ ਪਹਿਲੀ ਗੱਲ ਰੱਬ ਤੋਂ ਪਹਿਲਾਂ ਕੀ ਸੀ, ਦੂਜੀ ਗੱਲ ਰੱਬ ਰਹਿੰਦਾ ਕਿੱਥੇ ਆ, ਤੇ ਤੀਜੀ ਗੱਲ ਰੱਬ ਕਰਦਾ ਕੀ ਆ। ਮੇਰੇ ਵੀ ਸਵਾਲ ਹੋ ਸਕਦੇ ਆ, ਤੁਹਾਡੇ ਵੀ ਹੋ ਸਕਦੇ ਆ ਵੀ ਵਾਕਈ ਰੱਬ ਤੋਂ ਪਹਿਲਾਂ ਕੀ ਸੀ, ਹੁਣ ਰੱਬ ਰਹਿੰਦਾ ਕਿੱਥੇ ਆ ਤੇ ਰੱਬ ਕਰਦਾ ਕੀ ਆ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ। ਮੈਂ ਥੋੜ੍ਹਾ ਜਿਹਾ ਸੰਕੋਚਵੇਂ ਸ਼ਬਦਾਂ ਦੇ ਵਿੱਚ ਬੇਨਤੀ ਕਰਾਂ। ਗੁਰੂ ਸਾਹਿਬ ਜੀ ਕਹਿੰਦੇ ਕਿ ਪੀਰ ਜੀ ਥੋੜ੍ਹਾ ਜਿਹਾ ਥਾਲ ਦੇ ਵਿੱਚ ਮੋਤੀ ਪਾ ਕੇ ਲਿਆਓ। ਪੀਰ ਨੂੰ ਲੱਗਿਆ ਕਿ ਇਹ ਵੀ ਫਕੀਰ ਦੂਜਿਆਂ ਵਾਂਗ ਜਵਾਬ ਦੇਣ ਤੋਂ ਪਹਿਲਾਂ ਭੇਟਾ ਮੰਗੀ ਜਾਂਦਾ ਹੈ। ਉਹਨੇ ਥਾਲ ਦੇ ਵਿੱਚ ਮੰਗਾਏ ਮੋਤੀ। ਗੁਰੂ ਸਾਹਿਬ ਜੀ ਕਹਿੰਦੇ ਪੀਰ ਜੀ ਗਿਣੋ। ਪੀਰ ਗਿਣਨਾ ਸ਼ੁਰੂ ਕਰਦਾ ਹੈ, 1, 2, 3, 4, 5। ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਰੁਕ ਜਾਓ, ਤੁਹਾਡੀ ਗਿਣਤੀ ਗਲਤ ਆ, ਦੁਬਾਰਾ ਗਿਣੋ। ਫੇਰ ਪੀਰ ਸ਼ੁਰੂ ਕਰਦਾ, 1, 2, 3, 4। ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਗਲਤ ਆ। ਫੇਰ ਗਿਣਤੀ ਸ਼ੁਰੂ ਕਰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਨਹੀਂ ਪੀਰ ਜੀ, ਗਿਣਤੀ ਤੁਹਾਡੀ ਸਹੀ ਨਹੀਂ ਆ। ਪੀਰ ਦਸਤਗੀਰ ਕਹਿੰਦਾ 1। ਗੁਰੂ ਸਾਹਿਬ ਜੀ ਉੱਥੇ ਰੋਕਦੇ, ਕਹਿੰਦੇ ਨਹੀਂ, ਇੱਥੋਂ ਹੀ ਗਲਤੀ ਕਰ ਰਿਹਾ ਤੂੰ। ਹੁਣ ਉਹ ਪੀਰ ਕਹਿੰਦਾ ਹੈ ਜੀ ਮੈਂ ਗਲਤੀ ਕਿਵੇਂ ਕਰ ਰਿਹਾ, ਗੱਲ ਤਾਂ ਇੱਕ ਹੀ ਆ। ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਇੱਕ ਨਹੀਂ ਪੀਰ ਜੀ, ਇੱਕ ਤੋਂ ਵੀ ਪਹਿਲਾਂ ਕੋਈ ਅੱਖਰ ਹੈਗਾ ਜੀ, ਉਹਨੂੰ ਜ਼ੀਰੋ ਕਿਹਾ ਜਾਂਦਾ ਹੈ। ਇੱਥੇ ਇੱਕ ਤੋਂ ਪਹਿਲਾਂ ਹਨੇਰਾ ਸੀ, ਖਾਲੀ ਸੀ, ਕੁਝ ਨਹੀਂ ਸੀ, ਅਰਬਦ ਨਰਬਦ ਧੁੰਦੂਕਾਰਾ ਸੀ। ਇੱਥੇ ਉਹ ਫਿਰ ਵੀ ਸੁੰਨ ਸਮਾਧ ਲਾ ਕੇ ਬੈਠਾ ਸੀ, ਇੱਥੇ ਉਹਦੀ ਜੋਤ ਮੌਜੂਦ ਸੀ, ਇੱਕ ਤੋਂ ਪਹਿਲਾਂ ਵੀ ਹੈਗਾ ਸੀ ਕੁਝ।
ਇਹ ਨਹੀਂ ਕਿ ਰੱਬ ਤੋਂ ਜਦੋਂ ਰੱਬ ਅਸੀਂ ਸੁਰਤੀ ਦੇ ਵਿੱਚ ਲਿਆਂਦਾ ਉਦੋਂ ਹੀ ਆ, ਨਹੀਂ, ਉਹ ਇੱਕ ਤੋਂ ਪਹਿਲਾਂ ਵੀ ਹੈਗਾ ਵਾ। ਗਿਣਤੀ ਦੇ ਵਿੱਚ ਇੱਕ ਤੋਂ ਗੱਲ ਸ਼ੁਰੂ ਹੁੰਦੀ ਹੈ, ਪਰ ਉਹ ਤੋਂ ਪਹਿਲਾਂ ਵੀ ਇੱਕ ਸਿਫਰ ਹੁੰਦੀ ਹੈ, ਜ਼ੀਰੋ ਹੁੰਦੀ ਹੈ ਕਿ ਉਹ ਤੋਂ ਪਹਿਲਾਂ ਵੀ ਫਲਾ ਹੈਗਾ ਸੀ, ਸਾਰਾ ਕੁਝ ਹੈਗਾ ਸੀ, ਮੌਜੂਦ ਸੀ ਉਹ। ਕਹਿੰਦਾ ਠੀਕ ਹੈ ਜੀ। ਫਿਰ ਕਹਿੰਦਾ ਦੂਜੀ ਗੱਲ, ਰੱਬ ਰਹਿੰਦਾ ਕਿੱਥੇ ਹੈ? ਗੁਰੂ ਸਾਹਿਬ ਜੀ ਕਹਿੰਦੇ ਪੀਰ ਜੀ ਭੁੱਖ ਲੱਗੀ ਹੈ, ਛਕਾਓਗੇ ਕੁਝ? ਛੰਨੇ ਦੇ ਵਿੱਚ ਦੁੱਧ ਪਾ ਕੇ ਲਿਆਂਦਾ ਗਿਆ, ਗੁਰੂ ਦੇ ਅੱਗੇ ਕੀਤਾ ਗਿਆ। ਗੁਰੂ ਸਾਹਿਬ ਜੀ ਆਪਣੇ ਹੱਥਾਂ ਦੇ ਵਿੱਚ ਲੈ ਕੇ ਛੰਨੇ ਨੂੰ ਕਹਿੰਦੇ ਆ, ਪੀਰ ਜੀ ਦੁੱਧ ਦੇ ਵਿੱਚ ਕੁਝ ਹੈਗਾ ਜੀ। ਪੀਰ ਉਸੇ ਵੇਲੇ ਝਾਤ ਮਾਰਦਾ, ਕੀ ਆ? ਦੁੱਧ ਕੁਝ ਨਹੀਂ, ਸਾਫ਼ ਆ। ਕਹਿੰਦਾ ਨਹੀਂ ਨਹੀਂ ਨਾਨਕ ਜੀ, ਇਹਦੇ ਵਿੱਚ ਕੁਝ ਨਹੀਂ ਹੈਗਾ। ਗੁਰੂ ਸਾਹਿਬ ਜੀ ਕਹਿੰਦੇ ਹੈਗਾ ਏ। ਕਹਿੰਦਾ ਨਹੀਂ ਹੈਗਾ। ਗੁਰੂ ਸਾਹਿਬ ਜੀ ਕਹਿੰਦੇ ਮੇਰੀ ਨਿਗਾਹ ਦੇ ਨਾਲ ਦੇਖ, ਹੈਗਾ ਹੀ। ਕਹਿੰਦਾ ਨਹੀਂ ਹੈਗਾ। ਗੁਰੂ ਸਾਹਿਬ ਜੀ ਕਹਿੰਦੇ ਚੱਲ ਮੈਂ ਤੈਨੂੰ ਪੁੱਛ ਹੀ ਲੈਣਾ, ਦੱਸ ਇਹਦੇ ਵਿੱਚ ਮੱਖਣ ਹੈ ਕਿ ਨਹੀਂ ਹੈ? ਕਹਿੰਦਾ ਹੈਗਾ ਜੀ। ਗੁਰੂ ਸਾਹਿਬ ਜੀ ਕਹਿੰਦੇ ਮੱਖਣ ਤੋਂ ਘਿਓ ਬਣ ਸਕਦਾ ਕਿ ਨਹੀਂ ਬਣ ਸਕਦਾ? ਕਹਿੰਦਾ ਬਣ ਸਕਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਵਿੱਚ ਹੀ ਆ ਮੱਖਣ ਵੀ? ਕਹਿੰਦਾ ਵਿੱਚ ਹੀ ਆ। ਘਿਓ ਵੀ ਵਿੱਚ ਆ? ਕਹਿੰਦਾ ਹਾਂਜੀ ਵਿੱਚ ਹੀ ਆ। ਗੁਰੂ ਸਾਹਿਬ ਜੀ ਕਹਿੰਦੇ ਫਿਰ ਤੂੰ ਕਿੱਦਾਂ ਕਹਿੰਦਾ ਹੈਗਾ ਹੀ ਕੁਝ ਨਹੀਂ ਇਹਦੇ 'ਚ? ਹੈਗਾ ਤੇ ਹੈ ਆ। ਕਹਿੰਦਾ ਪਰ ਮੈਨੂੰ ਇਦਾਂ ਨਜ਼ਰ ਨਹੀਂ ਪੈ ਰਿਹਾ, ਉਹਦੇ ਲਈ ਦੁੱਧ ਗਰਮ ਕਰਨਾ ਪੈਣਾ, ਜਾਗ ਲਾਉਣੀ ਪੈਣੀ, ਰਾਤ ਰੱਖਣਾ ਪੈਣਾ, ਦਿਨੇ ਰਿੜਕਣਾ ਪੈਣਾ, ਫਿਰ ਮੱਖਣ ਨਿਕਲਣਾ ਹੈ। ਤੇ ਮੱਖਣ ਨੂੰ ਕਾੜਨਾ ਪੈਣਾ, ਫਿਰ ਘਿਓ ਨਿਕਲਣਾ ਹੈ। ਗੁਰੂ ਸਾਹਿਬ ਜੀ ਇਦਾਂ ਹੀ ਇਹ ਸ੍ਰਿਸ਼ਟੀ ਆ। ਗੁਰੂ ਕਹਿੰਦੇ ਇਦਾਂ ਹੀ ਇਹ ਸ੍ਰਿਸ਼ਟੀ ਆ, ਰੱਬ ਇਹਦੇ ਵਿੱਚ ਹੀ ਆ, ਪਰ ਤੈਨੂੰ ਰਿੜਕਣ ਦੀ ਜਾਚ ਤੇ ਹੋਣੀ ਚਾਹੀਦੀ ਆ ਨਾ। ਵੀ ਜਿਹੜੀ ਨਵੀਂ ਸਿਵਾਣੀ ਨੂੰਹ ਆਵੇ ਤੇ ਉਹਨੂੰ ਦੁੱਧ ਦੇ ਦਿਓ, ਅਗਲੇ ਪਾਸੇ ਕਹੋ ਧੀਏ ਮੱਖਣ ਕੱਢ ਲੈ। ਹੁਣ ਜਿਹਨੂੰ ਮਧਾਣੀ ਦਾ ਹੀ ਨਹੀਂ ਪਤਾ, ਰਿੜਕਣ ਦਾ ਹੀ ਨਹੀਂ ਪਤਾ, ਉਹਨੇ ਮੱਖਣ ਕੀ ਕੱਢਣਾ ਹੈ? ਉਸ ਧੀ ਨੇ ਮੱਖਣ ਥੋੜੀ ਕੱਢ ਲੈਣਾ ਹੈ, ਨਹੀਂ ਨਿਕਲਣਾ। ਇਹ ਤਾਂ ਉਸੇ ਮਾਈ ਨੂੰ ਪਤਾ ਏ ਕਿ ਚਾਟੀ ਦੇ ਵਿੱਚ ਮਧਾਣਾ ਪਾਇਆ ਜਾਂਦਾ ਏ, ਉਹਦੀ ਈਟੀ ਜਿਹੜੀ ਹੈ ਉਹ ਦੋਵਾਂ ਫੜ ਕੇ ਘੁਮਾਈ ਜਾਂਦੀ ਹੈ, ਫਿਰ ਜਾ ਕੇ ਦੁੱਧ ਰਿੜਕਿਆ ਜਾਂਦਾ, ਫਿਰ ਘਿਓ ਉੱਪਰ ਤਰ ਕੇ ਮੱਖਣ ਹੁੰਦਾ ਏ। ਤੇ ਲੱਸੀ ਵੱਖਰੀ ਹੁੰਦੀ ਹੈ, ਮੱਖਣ ਵੱਖਰਾ ਹੁੰਦਾ ਏ, ਫਿਰ ਉਹਨੂੰ ਕਾੜਿਆ ਜਾਂਦਾ ਏ। ਇਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਨੇ ਰਿੜਕਿਆ। ਹੁਣ ਜਿਨ੍ਹਾਂ ਨੇ ਰੱਬ ਰਿੜਕ ਕੇ ਇਦਾਂ ਮਹਿਸੂਸ ਕੀਤਾ ਕਿ ਇਹ ਸੰਸਾਰ ਦੁੱਧ ਰੂਪ ਬਾਟਾ ਹੀ ਆ, ਰੱਬ ਦੀ ਜੋਤ ਇਹਦੇ ਵਿੱਚ ਸਮਾਈ ਆ, ਮੈਂ ਕਿਵੇਂ ਆਪਣੇ ਮਨ ਨੂੰ ਜਾਗ ਲਾ ਕੇ ਉਹਨੂੰ ਇਹਨਾਂ ਨੇਤਰਾਂ ਦੇ ਨਾਲ ਤੱਕਣਾ ਹੈ। ਪੀਰ ਕਹਿੰਦਾ ਨਾਨਕ ਜੀ ਗੱਲ ਤੁਹਾਡੀ ਠੀਕ ਆ, ਜੇ ਰੱਬ ਇੱਥੇ ਹੀ ਆ ਤੇ ਮੇਰੇ ਕੋਲ ਵੇਖਣ ਵਾਲੀ ਅੱਖ ਨਹੀਂ, ਤੁਸੀਂ ਸਹੀ ਜੇ। ਫਿਰ ਰੱਬ ਕੰਮ ਕੀ ਕਰਦਾ ਏ? ਗੁਰੂ ਸਾਹਿਬ ਜੀ ਕਹਿੰਦੇ ਪੀਰ ਜੀ ਵੇਖੋ, ਜਦੋਂ ਕੋਈ ਕਿਸੇ ਦੇ ਘਰ ਆਵੇ ਸਾਰੀਆਂ ਗੱਲਾਂ ਖਿਲਾਰ ਕੇ ਕਰ ਲੈਂਦੇ ਜੇ, ਇੱਦਾਂ ਥੋੜ੍ਹੀ ਹੁੰਦਾ ਕਿ ਤੁਸੀਂ ਸਾਰੀਆਂ ਗੱਲਾਂ ਉਹਨਾਂ ਖਲੋਤੇ ਖਲੋਤੇ ਕਰੀ ਜਾਓ, ਮੈਂ ਥੱਕ ਗਿਆ, ਮੈਂ ਬਹਿਣਾ ਵਾ, ਤੁਸੀਂ ਕਿਰਪਾ ਕਰਕੇ ਮੇਰੀ ਜਗ੍ਹਾ ਤੇ ਆਓ ਤਾਂ ਮੈਂ ਘੜੀ ਕੁ ਆਸਣ ਤੇ ਬੈਠ ਜਾਂਦਾ। ਗੁਰੂ ਨਾਨਕ ਸਾਹਿਬ ਜੀ ਉੱਠੇ, ਪੀਰ ਦਸਤਗੀਰ ਉੱਠਿਆ ਤੇ ਗੁਰੂ ਨਾਨਕ ਸਾਹਿਬ ਜੀ ਦੀ ਜਗ੍ਹਾ ਤੇ ਚਲ ਗਿਆ। ਤੇ ਗੁਰੂ ਨਾਨਕ ਸਾਹਿਬ ਜੀ ਤੁਰੇ ਤੇ ਪੀਰ ਦੇ ਸਿੰਘਾਸਣ ਤੇ ਬਹਿ ਗਏ। ਹੁਣ ਬੈਠੇ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦਾ ਪੀਰ ਕਹਿੰਦਾ ਨਾਨਕ ਜੀ ਦੱਸੋ ਵੀ ਰੱਬ ਦਾ ਕੰਮ ਕੀ ਹੈ? ਗੁਰੂ ਸਾਹਿਬ ਜੀ ਕਹਿੰਦੇ ਬਸ ਇੰਨਾ ਕੁ ਕੰਮ ਆ, ਰੁਲਦਿਆਂ ਨੂੰ ਤਖਤਾਂ ਤੇ ਬਹਾ ਦਿੰਦਾ ਤੇ ਤਖਤਾਂ ਵਾਲਿਆਂ ਨੂੰ ਰੁਲਣ ਲਾ ਦਿੰਦਾ ਵਾ, ਨੀਵਿਆਂ ਨੂੰ ਉੱਚਿਆਂ ਕਰ ਦਿੰਦਾ ਤੇ ਉੱਚਿਆਂ ਨੂੰ ਨੀਵੇਂ ਕਰ ਦਿੰਦਾ ਏ। ਬਸ ਖੇਡ ਉਹਦੀ ਸੁਰਤ ਦੀ ਹੈ, ਰੱਬ ਦੇ ਕੰਮ ਇਹ ਆ, ਉਹਦੀ ਸੁਰਤੀ ਬਿਰਤੀ। ਪੀਰ ਮੰਨ ਗਿਆ, ਕਹਿੰਦਾ ਵਾਕਈ ਤੁਸੀਂ ਪੁੱਜੇ ਹੋਏ ਜੇ। ਕਹਿੰਦੇ ਅੱਜ ਵੀ ਗੁਰੂ ਨਾਨਕ ਦੇ ਨਾਮ ਦੀ ਸਿੱਲ ਜਿਹੜੀ ਉੱਥੇ ਲੱਗੀ ਹੋਈ ਹੈ। ਜਿਹੜੇ ਲੋਕ ਗੁਰੂ ਨਾਨਕ ਨੂੰ ਪੱਥਰ ਲੈ ਕੇ ਪੈ ਗਏ ਸੀ, ਉਹ ਗੁਰੂ ਨਾਨਕ ਦੇ ਚਰਨੀਂ ਪੈ ਗਏ। ਜਦੋਂ ਪੀਰ ਦਸਤਗੀਰ ਮੱਥਾ ਟੇਕ ਗਿਆ ਤੇ ਉਹ ਬਗਦਾਦ ਸ਼ਹਿਰ ਦੇ ਵਾਸੀ ਨੇ, ਉਹ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਭੌਰੇ ਬਣ ਗਏ। ਉਹਨਾਂ ਨੇ ਗੁਰੂ ਦੀ ਗੱਲ ਮੰਨ ਲਈ। ਗੁਰੂ ਕਿਰਪਾ ਕਰਦੇ ਨੇ, ਜਿਨ੍ਹਾਂ ਨੇ ਪਰਮਾਤਮਾ ਨੂੰ ਧਿਆਨ ਧਰਿਆ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਤੇ ਬੰਦੇ ਨੇ ਤਨ ਨੂੰ ਮਾਇਆ ਦੀ ਪਾਹ ਲੱਗੀ ਹੈ। ਪਾਹ ਭੈਣਾਂ ਜਿਹੜੀਆਂ ਚੰਗੀ ਤਰ੍ਹਾਂ ਜਾਣਦੀਆਂ, ਜਦੋਂ ਚੁੰਨੀ ਨੂੰ ਰੰਗਾਉਣ ਜਾਂਦੀਆਂ ਨੇ ਉਹ ਪਾਹ ਚੜ੍ਹਾਉਂਦੇ ਨੇ ਪਹਿਲਾਂ ਗਰਮ ਕਰਕੇ, ਰੰਗ ਤੋਂ ਪਹਿਲਾਂ ਜਿਹੜਾ ਏ ਉਹਨੂੰ ਪਾਹ ਲਾਈ ਜਾਂਦੀ ਹੈ ਰੰਗ ਦੀ, ਫਿਰ ਚੁੰਨੀ ਦਾ ਰੰਗ ਪੱਕਾ ਹੁੰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਤੇਰਾ ਤਨ ਵੀ ਰੰਗਿਆ ਪਿਆ ਏ। ਕਾਹਦੇ ਵਿੱਚ ਰੰਗਿਆ ਪਿਆ? ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਤੇਰੇ ਇਸ ਤਨ ਰੂਪੀ ਚੋਲੇ ਨੂੰ ਰੰਗ ਚੜ੍ਹਿਆ ਈ ਮਾਇਆ ਦੀ ਪਾਹ ਦਾ। ਮਾਇਆ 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 ਕਰਦਾ ਫਿਰਦਾ ਹਰ ਥਾਂ ਤੇ। ਇਹ ਇੱਦਾਂ ਦਾ ਲੱਭ ਦਾ ਰੰਗ ਚੜ੍ਹਿਆ ਏ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ। ਕਹਿੰਦੇ ਜਿਸ ਤਨ ਦੇ ਉੱਤੇ ਮਾਇਆ ਦੀ ਪਾਹ ਚੜ੍ਹੀ, ਉਹ ਚੋਲਾ ਗੁਰੂ ਨੂੰ ਪ੍ਰਵਾਨ ਨਹੀਂ ਹੈ। ਤੁਸੀਂ ਸੋਹਣਾ ਸੂਟ ਲਿਆਓ, ਸੋਹਣੇ ਸੂਟ ਦੇ ਉੱਤੇ ਕੋਈ ਰੰਗ ਲੱਗ ਜਾਵੇ ਤੇ ਬੰਦਾ ਪਾਉਂਦਾ ਹੀ ਨਹੀਂ ਆ, ਕਹਿੰਦਾ ਵੀ ਨਹੀਂ ਪਾਉਣਾ। ਗੁਰੂ ਸਾਹਿਬ ਜੀ ਕਹਿੰਦੇ ਤੇਰੇ ਤਨ ਨੂੰ ਮਾਇਆ ਦੀ ਪਾਹ ਲੱਗੀ ਹੈ ਤੇ ਇਹ ਅਕਾਲ ਪੁਰਖ ਨੂੰ ਨਹੀਂ ਭਾਉਂਦਾ। ਅਗਲੇ ਪਾਵਨ ਬਚਨ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ। ਕਾਇਆ ਰੰਗਣ ਜੇ ਥੀਐ ਪਿਆਰੇ ਪਾਈਐ ਨਾਉ ਮਜੀਠ। ਕਹਿੰਦੇ ਜੇ ਕਾਇਆ ਰੂਪੀ ਸਰੀਰ ਰੂਪੀ ਚੋਲਾ ਰੰਗਣਾ ਈ ਨਾ, ਤੇ ਮਾਲਕ ਦੇ ਨਾਮ ਦੇ ਨਾਲ ਰੰਗ ਲੈ। ਨਾਮ ਦੇ ਨਾਲ ਰੰਗਿਆ ਹੋਇਆ ਚੋਲਾ ਇੰਨਾ ਪੱਕਾ ਰੰਗ ਹੋਊਗਾ, ਕਦੇ ਲੱਥੂਗਾ ਨਹੀਂ। ਜਿਹੜੇ ਕਹਿੰਦੇ ਨਾ ਗੁਰੂ ਦਾ ਅੰਮ੍ਰਿਤ ਛਕਿਆ ਤੇ ਭੰਗ ਕਰਤਾ, ਉਹਨੇ ਕਦੀ ਛਕਿਆ ਹੀ ਨਹੀਂ, ਉਹਨੇ ਤਾਂ ਲੋਕ ਵਿਖਾਵਾ ਕੀਤਾ। ਪਰ ਜਿਨ੍ਹਾਂ ਨੇ ਛਕਿਆ ਉਹ ਸਿਰ ਦੇ ਕੇ ਵੀ ਆਪਣਾ ਨਿਭਾ ਜਾਂਦੇ ਨੇ। ਜਿਨ੍ਹਾਂ ਨੇ ਛਕਿਆ, ਜਿਨ੍ਹਾਂ ਨੇ ਬਾਣੀ ਪੜ੍ਹੀ, ਉਹ ਆਪਣਾ ਆਪ ਕੁਰਬਾਨ ਕਰਕੇ ਵੀ ਨਿਭਾ ਜਾਂਦੇ ਨੇ। ਪਰ ਜਿਹੜੇ ਨਿਭਾ ਨਹੀਂ ਸਕੇ, ਸਮਝ ਲਓ ਮਨ ਕਰਕੇ ਜੁੜੇ ਨਹੀਂ ਸੀ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜਿੰਨੇ ਇਸ ਸਰੀਰ ਨੂੰ ਰੰਗ ਚੜਾਉਣਾ ਹੈ ਨਾ, ਕਾਇਆ ਰੰਗਣੀ ਹੈ, ਤੇ ਪਰਮਾਤਮਾ ਦੇ ਨਾਮ ਦੇ ਰੰਗ ਦੇ ਵਿੱਚ ਰੰਗ ਲੈ, ਇਹ ਬੜਾ ਪੱਕਾ ਰੰਗ ਏ, ਇਹ ਕਦੇ ਲੱਥਦਾ ਨਹੀਂ। ਚੁੰਨੀਆਂ ਦੇ, ਸੂਟਾਂ ਦੇ ਰੰਗ ਫਿੱਕੇ ਪੈ ਜਾਣਗੇ। ਮਾਲਕ ਦਾ ਨਾਮ ਦਾ ਰੰਗ ਜਿਉਂ-ਜਿਉਂ ਚੜ੍ਹੇਗਾ, ਤਿਉਂ-ਤਿਉਂ ਖੁਮਾਰੀ ਚੜ੍ਹਦੀ ਹੈ, ਗੂੜ੍ਹਾ ਹੁੰਦਾ ਹੈ, ਫਿੱਕਾ ਨਹੀਂ ਕਦੇ ਵੀ ਪੈਂਦਾ। ਗੁਰੂ ਸਾਹਿਬ ਜੀ ਕਹਿਣ ਲੱਗੇ, ਰੰਗਣ ਵਾਲਾ ਜੇ ਰੰਗੇ ਸਾਹਿਬ, ਐਸਾ ਰੰਗ ਨਾ ਡੀਠ। ਕਹਿੰਦੇ ਇੱਥੇ ਰੰਗਣ ਵਾਲਾ ਲਲਾਰੀ ਕੌਣ ਆ? ਗੁਰੂ ਆ। ਜਿਹੜਾ ਗੁਰੂ ਰੰਗ ਚਾੜ੍ਹਦਾ ਹੈ ਨਾ, ਉਹ ਕਦੇ ਫਿੱਕਾ ਨਹੀਂ ਪੈਂਦਾ। ਇੱਦਾਂ ਗੂੜ੍ਹਾ ਰੰਗ ਅਜੇ ਤੱਕ ਮੈਂ ਕਿਤੇ ਚੜ੍ਹਿਆ ਵੇਖਿਆ ਹੀ ਨਹੀਂ ਹੈ। ਬਾਕੀ ਰੰਗ ਫਿੱਕੇ ਪੈ ਜਾਣਗੇ, ਗੁਰੂ ਦੇ ਨਾਮ ਦਾ ਰੰਗ ਗੂੜ੍ਹਾ ਹੁੰਦਾ ਜਾਂਦਾ ਹੈ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਕਹਿੰਦੇ ਜਿਨ੍ਹਾਂ ਦਾ ਸਰੀਰ ਰੂਪੀ ਚੋਲਾ ਰਤਿਆ ਗਿਆ, ਰੰਗਿਆ ਗਿਆ, ਪਰਮਾਤਮਾ ਉਹਨਾਂ ਦੇ ਕੋਲ ਹੈ। ਕੰਤ ਦਾ ਅਰਥ ਹੈ ਪਰਮਾਤਮਾ ਪਤੀ, ਉਹਨਾਂ ਨੂੰ ਮਿਲਦਾ ਹੈ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਗੁਰੂ ਸਾਹਿਬ ਜੀ ਕਹਿੰਦੇ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਮੇਰੀ ਇੱਕ ਅਕਾਲ ਪੁਰਖ waheguru ਦੇ ਚਰਨਾਂ ਵਿੱਚ ਅਰਜ਼ ਆ, ਜਿਨ੍ਹਾਂ ਨੇ ਆਪਣੇ ਤਨ ਦੇ ਉੱਤੇ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹਾ ਲਿਆ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਲੋਚਦਾ ਵਾਂ। ਇੱਦਾਂ ਦਾ ਗੁਰੂ ਕਿਤੇ ਨਹੀਂ ਤੁਹਾਨੂੰ ਮਿਲੇਗਾ ਕਿ ਜਿਹੜਾ ਆਪਣੇ ਸਿੱਖਾਂ ਦੇ ਨਾਲ ਇੰਨਾ ਪਿਆਰ ਕਰਦਾ ਹੋਵੇ। ਅਖੀਰਲੇ ਪਾਵਨ ਬਚਨ ਗੁਰੂ ਕਿਰਪਾ ਕਰਦੇ ਨੇ, ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਉਹ ਮਾਲਕ ਸਰੀਰ ਆਪੇ ਤਿਆਰ ਕਰਦਾ ਹੈ। ਕੋਈ ਦੁਨੀਆ ਦੇ ਵਿੱਚ ਇੱਦਾਂ ਦੀ ਫੈਕਟਰੀ ਨਹੀਂ ਹੈ ਜਿੱਥੇ ਸਰੀਰ ਬਣ ਕੇ ਆਉਂਦੇ ਨੇ, ਨਹੀਂ, ਇਹ ਮਾਲਕ ਦੀ ਬਖਸ਼ਿਸ਼ ਆ। ਸਰੀਰ ਉਹਨੇ ਆਪੇ ਸਾਜੇ ਨੇ, ਆਪੇ ਉਹ ਸਾਜੇ ਹੋਏ ਸਰੀਰਾਂ ਦੇ ਉੱਤੇ ਨਾਮ ਦਾ ਰੰਗ ਚੜ੍ਹਾ ਦਿੰਦਾ ਹੈ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਆਪੇ ਉਹ ਬਖਸ਼ਿਸ਼ ਕਰਦਾ ਹੈ। ਨਦਰ ਦਾ ਅਰਥ ਹੁੰਦੀ ਬਖਸ਼ਿਸ਼, ਆਪੇ ਉਹ ਬਖਸ਼ਿਸ਼ ਕਰਦਾ ਹੈ। ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਰਵੇ। ਉਹ ਜੀਵ ਰੂਪ ਇਸਤਰੀ ਅਕਾਲ ਪੁਰਖ ਪਤੀ ਦੀ ਨਿਗਾਹ ਦੇ ਵਿੱਚ ਪ੍ਰਵਾਨ ਹੋ ਜਾਂਦੀ ਹੈ, ਜਿਹੜੀ ਉਹਦੇ ਨਾਮ ਰੰਗ ਵਿੱਚ ਰੰਗੀ ਜਾਵੇ। ਗੁਰੂ ਨੇ ਕਿਰਪਾ ਕੀਤੀ, ਤੁਸੀਂ ਰੰਗੀਆਂ ਹੋਈਆਂ ਰੂਹਾਂ 'ਚ। ਅਸੀਂ ਹਰ ਪਿੰਡ ਦੇ ਵਿੱਚ ਜਾਂਦੇ ਹਾਂ, ਪਰ ਮੈਨੂੰ ਅੱਜ ਇੱਕ ਗੱਲ ਦੀ ਬੜੀ ਖੁਸ਼ੀ ਹੈ ਕਿ ਜਿੱਥੇ ਆਪ ਭਾਰੀ ਗਿਣਤੀ ਦੇ ਵਿੱਚ ਗੁਰੂ ਚਰਨਾਂ ਵਿੱਚ ਨਤਮਸਤਕ ਹੋ ਰਹੇ ਜੀ, ਨਹੀਂ ਤੇ ਅੰਮ੍ਰਿਤ ਵੇਲੇ ਗ੍ਰੰਥੀ ਸਿੰਘ ਅਰਦਾਸ ਕਰਦਾ ਤੇ ਚਵਰ ਕਰਨ ਦੇ ਲਈ ਵੀ ਕੋਈ ਨਹੀਂ ਹੁੰਦਾ। ਇੱਥੇ ਤਾਂ ਗੁਰੂ ਦੀ ਕਿਰਪਾ ਦੇ ਨਾਲ ਦੋ ਦੋ ਸਿੰਘ ਲਾਈਨ ਦੇ ਵਿੱਚ ਹੁੰਦੇ ਨੇ ਕਿ ਸੇਵਾ ਕਰਨੀ ਅਸੀਂ ਚੌਰ ਕਰਨ ਦੀ। ਨਹੀਂ ਤੇ ਇਦਾਂ ਦੇ ਗੁਰੂ ਘਰ ਵੀ ਹੈਗੇ ਜੀ, ਅੰਮ੍ਰਿਤ ਵੇਲੇ ਗ੍ਰੰਥੀ ਸਿੰਘ ਪ੍ਰਕਾਸ਼ ਕਰਦਾ ਤੇ ਕੱਲਾ ਸਿਰ ਤੇ ਮਹਾਰਾਜ ਦਾ ਸਰੂਪ ਲੈ ਕੇ ਆ ਰਿਹਾ ਤੇ ਇੱਕ ਹੱਥ ਦੇ ਨਾਲ ਮਹਾਰਾਜ ਫੜੇ ਤੇ ਦੂਸਰੇ ਹੱਥ ਦੇ ਨਾਲ ਚੌਰ ਕਰ ਰਿਹਾ ਹੈ। ਇਦਾਂ ਦੇ ਸਰੀਰ ਵੀ ਹੈਗੇ ਜੀ, ਇਦਾਂ ਦੇ ਲੋਕ ਵੀ ਹੈਗੇ ਜੀ, ਜਿੱਥੇ ਪ੍ਰਕਾਸ਼ ਕਰਵਾਉਣ ਸਮੇਂ ਕੋਈ ਦੋ ਚਾਰ ਸਿੰਘ ਹੀ ਨਹੀਂ ਹੈਗੇ। ਮੈਂ ਕਹਿੰਦਾ ਦੋ ਚਾਰ ਸਿੰਘਾਂ ਦੀ ਦੂਰ ਦੀ ਗੱਲ, ਇੱਕ ਹੀ ਹੋ ਜਾਵੇ ਜਿਹੜਾ ਚੌਰ ਤੇ ਕਰ ਲੇ, ਉਹ ਵੀ ਕਰਨ ਦੇ ਲਈ ਨਹੀਂ ਜੀ ਹੈਗੇ। ਤੇ ਇਦਾਂ ਦੇ ਗੁਰੂ ਘਰ ਵੀ ਹੈਗੇ ਜੇ ਜਿੱਥੇ ਗ੍ਰੰਥੀ ਸਿੰਘ ਅਰਦਾਸਾਂ ਸੋਧ ਰਿਹਾ ਏ ਤੇ ਚੌਰ ਕਰਨ ਦੇ ਲਈ ਮਗਰ ਤਾਬਿਆ ਦੇ ਵਿੱਚ ਸਿੰਘ ਹੀ ਨਹੀਂ ਹੈਗਾ। ਇਵੇਂ ਦੇ ਵੀ ਹੈਗੇ ਨੇ, ਪਰ ਤੁਸੀਂ ਬੜੇ ਵੱਡਿਆਂ ਭਾਗਾਂ ਵਾਲੇ ਜੀ। ਇਹ ਗੁਰੂ ਦੀ ਦਾਤ ਵਿਰਲਿਆਂ ਵਿਰਲਿਆਂ ਨੂੰ ਮਿਲਦੀ ਹੈ। ਤੁਸੀਂ ਗੁਰੂ ਨੂੰ ਨੇੜਿਓਂ ਜਾਣਿਆ ਤਾਂ ਗੁਰੂ ਦੇ ਕੋਲ ਆ ਕੇ ਬੈਠੇ ਜੇ, ਤੇ ਇਹਦੇ ਲਈ ਗੁਰੂ ਦੀ ਕਿਰਪਾ ਹੋਣੀ ਤੇ ਉਦਮ ਹੋਣਾ ਬੜਾ ਜ਼ਰੂਰੀ ਹੈ। ਅਸੀਂ ਲੰਬੇ ਸਮੇਂ ਤੋਂ ਗਿਆਨੀ ਗੁਰਬਿੰਦਰ ਸਿੰਘ ਜੀ ਨੂੰ ਜਾਣਦੇ ਹਾਂ, ਜਿਹੜੇ ਬੜੇ ਗੁਰਮਤਿ ਦੇ ਗੂੜ੍ਹ ਗਿਆਤਾ ਨੇ। ਸਮੇਂ-ਸਮੇਂ ਦੇ ਮੁਤਾਬਕ ਉਹ ਗੁਰਮਤਿ ਦੇ ਕਾਰਜ ਆਰੰਭ ਕਰਦੇ ਨੇ। ਪ੍ਰਕਾਸ਼ ਦਿਹਾੜੇ, ਸ਼ਹੀਦੀ ਦਿਹਾੜੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਬੜੇ ਪ੍ਰੇਮ ਸਹਿਤ ਮਨਾਉਂਦੇ ਨੇ। ਇਹ ਇੱਕ ਗ੍ਰੰਥੀ ਸਿੰਘ, ਚੰਗੇ ਗ੍ਰੰਥੀ ਸਿੰਘ ਦੀ ਨਿਸ਼ਾਨੀ ਹੈ, ਸੰਗਤ ਨੂੰ ਜੋੜ ਕੇ ਰੱਖਣਾ। ਨਹੀਂ ਤੇ ਕਈ ਇਦਾਂ ਦੇ ਵੀ ਹੁੰਦੇ ਨੇ ਵੀ ਆਉਂਦੀ ਸੰਗਤ ਨੂੰ ਵੀ ਢਾਹ ਦਿੰਦੇ ਨੇ ਵੀ ਇਹ ਕਿੱਧਰ ਤੁਰੇ ਆਉਂਦੇ ਨੇ। ਤੇ ਕਈ ਇਦਾਂ ਦੇ ਸਿੰਘ ਹੁੰਦੇ ਨੇ ਜਿਹੜੇ ਗੁਰੂ ਘਰ ਆਉਂਦੇ ਵੀ ਨਹੀਂ ਆ ਤੇ ਗ੍ਰੰਥੀ ਸਿੰਘ ਦੀ ਪ੍ਰੇਰਨਾ ਇੰਨੀ ਹੁੰਦੀ ਕਿ ਗੁਰੂ ਘਰ ਉਹ ਦਰਸ਼ਨ ਦਿਦਾਰਿਆਂ ਦੇ ਲਈ ਆਉਣਾ ਸ਼ੁਰੂ ਹੋ ਜਾਂਦੇ ਨੇ। ਸੋ ਆਪ ਸਰਬੱਤ ਸੰਗਤ ਧੰਨਤਾ ਦੇ ਪਾਤਰ ਹੋ। ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਪਾਵਨ ਬਚਨ ਸਾਡੀ ਝੋਲੀ ਵਿੱਚ ਬਖਸ਼ਿਸ਼ ਕੀਤੇ ਨੇ।